ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਹਰ ਦਿਨ ਇੱਕ ਨਾ ਇੱਕ ਨਵੀਂ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪ੍ਰਸ਼ਾਸਨ ਦੇ ਵੱਲੋਂ, ਤਾਂ ਜੋ ਸੂਬੇ ਦੀ ਨੁਹਾਰ ਨੂੰ ਬਦਲਿਆ ਜਾ ਸਕੇ, ਸੂਬੇ ਨੂੰ ਪਹਿਲਾਂ ਨਾਲੋਂ ਬਿਹਤਰ ਕੀਤਾ ਜਾ ਸਕੇ, ਤਾਂ ਜੋ ਸੂਬੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵਾਰਦਾਤ ਨਾ ਵਾਪਰੇ, ਨਾ ਹੀ ਕਿਸੇ ਕਿਸਮ ਦਾ ਕੋਈ ਨਸ਼ਾ ਬਚੇ। ਲੇਕਿਨ ਆਏ ਦਿਨ ਅਜਿਹੀਆਂ ਵਾਰਦਾਤਾਂ ਵਾਪਰ ਹੀ ਜਾਂਦੀਆਂ ਨੇ। ਜਿਵੇਂ ਜਿਵੇਂ ਸਰਕਾਰ ਪ੍ਰਸ਼ਾਸਨ ਸਖਤ ਹੁੰਦੀ ਜਾਂਦੀ ਹੈ, ਲੁਟੇਰਿਆਂ ਤੇ ਚੋਰਾਂ ਦੇ ਹੌਸਲੇ ਵੀ ਲਗਾਤਾਰ ਬੁਲੰਦ ਹੁੰਦੇ ਜਾਂਦੇ ਨੇ, ਆਪਣੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਕਾਮਯਾਬ ਹੋ ਹੀ ਜਾਂਦੇ ਨੇ। ਸਵਾਲ ਉੱਠਦਾ ਹੈ ਬਾਰ-ਬਾਰ ਕਿ ਆਖਿਰ ਇੰਨੀ ਸਖਤੀ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਜੋ ਸਖਤੀ ਕੀਤੀ ਜਾਂਦੀ ਹੈ, ਉਹ ਆਖਿਰ ਉਸ ਦੇ ਵਿੱਚ ਕਮੀ ਕਿੱਥੇ ਰਹਿ ਜਾਂਦੀ ਹੈ? ਪਹਿਲੀ ਤਸਵੀਰ ਬਟਾਲਾ ਦੀ ਦੱਸਦੇ ਹਾਂ, ਜਿੱਥੇ ਕਿ ਪੈਟਰੋਲ ਪੰਪ ਤੇ ਇੱਕ ਵਾਰ ਫਿਰ ਲੁੱਟ ਕੀਤੀ ਜਾਂਦੀ ਹੈ। ਲੁਟੇਰਿਆਂ ਦੇ ਵੱਲੋਂ ਪੈਟਰੋਲ ਪੰਪ ਤੇ ਦੋ ਕਰਿੰਦਿਆਂ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ, ਕਿਉਂਕਿ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਤੇ ਉੱਥੇ ਹੀ ਉਹਨਾਂ ਕਰਿੰਦਿਆਂ ਦੇ ਵੱਲੋਂ, ਜਿਹੜੇ ਪੈਟਰੋਲ ਪੰਪ ਦੇ ਨੇ, ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਲੁਟੇਰਿਆਂ ਦਾ ਸਾਹਮਣਾ ਕਰਨ ਦੇ ਲਈ, ਤਾਂ ਜੋ ਕੋਈ ਵੀ ਵਾਰਦਾਤ ਅਜਿਹੀ ਨਾ ਵਾਪਰੇ। ਹੱਥੋਂ ਪਾਈ ਵੀ ਹੁੰਦੀ ਹੈ, ਪਰ ਲੁਟੇਰਿਆਂ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ। ਇਹ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਜ਼ਖਮੀ ਹੋ ਜਾਂਦੇ ਨੇ, ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਡਾਕਟਰ ਦੇ ਵੱਲੋਂ ਇਹ ਗੱਲ ਕੀਤੀ ਜਾਂਦੀ ਹੈ। ਤੇ ਇਹ ਪੈਟਰੋਲ ਪੰਪ ਦੀ ਘਟਨਾ ਸੀ ਜਿੱਥੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੂਸਰੀ ਤਸਵੀਰ ਹੈ ਗੁਰਦਾਸਪੁਰ ਦੀ, ਜਿੱਥੇ ਕਿ ਚੋਰਾਂ ਦੇ ਵੱਲੋਂ ਮੰਦਰ ਯਾਨੀ ਕਿ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਜਿੱਥੇ ਉਹਨਾਂ ਨੇ ਮੰਦਰ ਦੇ ਅੰਦਰ ਵੀ ਦਾਖਲ ਹੋ ਕੇ ਨਗਦੀ ਵੀ ਲੈ ਲਈ ਹੈ ਅਤੇ ਪਿੱਤਲ ਦੀਆਂ ਜੋ ਮਹਿੰਗੀਆਂ ਮੁੱਲ ਦੀਆਂ ਮੂਰਤੀਆਂ ਸੀ ਉਹ ਵੀ ਲੈ ਕੇ ਫਰਾਰ ਹੋ ਜਾਂਦੇ ਨੇ। ਹੁਣ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ, ਜਿਹੜੀਆਂ ਬਾਰ-ਬਾਰ ਸਵਾਲ ਚੱਕਦੀਆਂ ਨੇ ਕਿ ਆਖਿਰ ਪ੍ਰਸ਼ਾਸਨ ਕੀ ਕਰ ਰਿਹਾ ਹੈ। ਹਾਲਾਂਕਿ ਅਸੀਂ ਆਏ ਦਿਨ ਇਹ ਵੀ ਸੁਣਦੇ ਹਾਂ, ਇਹ ਵੀ ਦੇਖਦੇ ਹਾਂ ਕਿ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਮੁਹਿੰਮ ਚਲਾਈ ਜਾਂਦੀ ਹੈ, ਕ੍ਰਾਈਮ ਨੂੰ ਖਤਮ ਕਰਨ ਲਈ ਕੋਈ ਨਾ ਕੋਈ ਮੁਹਿੰਮ ਚਲਾਈ ਜਾਂਦੀ ਹੈ, ਤਾਂ ਜੋ ਸੂਬੇ ਦੀ ਨੁਹਾਰ ਨੂੰ ਬਦਲਿਆ ਜਾ ਸਕੇ, ਜਿਹੜਾ ਸੂਬੇ ਦੇ ਜਨਤਾ ਜਿਹੜੀ ਹੈਗੀ ਹੈ ਉਹ ਨਿਸ਼ਚਿੰਤ ਹੋ ਸਕੇ, ਨਿਸ਼ਚਿੰਤ ਹੋ ਕੇ ਕਿਤੇ ਵੀ ਜਾ ਸਕੇ, ਕਿਉਂਕਿ ਕ੍ਰਾਈਮ ਦੇ ਚੱਲਦਿਆਂ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਵਿਅਕਤੀ ਹੈ, ਉਹ ਸੁੱਖ ਦਾ ਸਾਹ ਨਹੀਂ ਲੈ ਪਾ ਰਿਹਾ। ਪਰ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਵਾਰ-ਵਾਰ ਹਰ ਇੱਕ ਦੇ ਜ਼ਿਹਨ ਦੇ ਵਿੱਚ ਇਹੀ ਸਵਾਲ ਖੜੇ ਕਰਦੀਆਂ ਨੇ ਕਿ ਆਖਿਰ ਪ੍ਰਸ਼ਾਸਨ ਕੀ ਕਰ ਰਿਹਾ। ਬਾਰ-ਬਾਰ ਪ੍ਰਸ਼ਾਸਨ ਤੇ ਸਵਾਲ ਖੜੇ ਹੋ ਜਾਂਦੇ ਨੇ, ਸਰਕਾਰ ਦੀਆਂ ਨੀਤੀਆਂ ਤੇ ਸਵਾਲ ਖੜੇ ਹੋ ਜਾਂਦੇ ਨੇ, ਲੇਕਿਨ ਇਹ ਜਿਹੜੀਆਂ ਤਸਵੀਰਾਂ ਨੇ ਇਹ ਇਹੀ ਬੋਲਦੀਆਂ ਨੇ ਕਿ ਆਖਿਰ ਇਹੋ ਜਿਹੀਆਂ ਵਾਰਦਾਤਾਂ ਨੂੰ ਕਿਵੇਂ ਰੋਕੀਆਂ ਜਾਣ। ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਹੈ। ਫਿਲਹਾਲ ਇਹਨਾਂ ਦੋਨਾਂ ਖਬਰਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਮੀ ਕਿੱਥੇ ਰਹਿ ਜਾਂਦੀ ਹੈ, ਜਾਂ ਤੁਹਾਡੇ ਜੋ ਵੀ ਆਪਣੇ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।
ਇਹ ਅ, ਉਦਨਵਾਲ ਤੋਂ ਲੈ ਕੇ ਆਏ ਨੇ। ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ। ਦੋ ਸੀਗੇ, ਇੱਕ ਬਰੋਡੈਡ ਸੀਗਾ ਤੇ ਬਰੋਡੈਡ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅਪਰੋਕਸੀਮੇਟਲੀ ਕੋਈ ਚਾਲੀ ਕੁ ਸਾਲ ਏਜ ਹੋਏਗੀ ਤੇ ਤਕਰੀਬਨ ਇਹ ਅ, ਪੌਣੇ ਨੌ ਵਜੇ ਇਹ ਇੱਧਰ ਲੈ ਕੇ ਆਏ ਸੀਗੇ। ਜਿਹੜੇ ਅ, ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਨ ਉਹ ਕੰਪਲੀਟ ਪਰਸਨ ਸੀਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਅ, ਤਕਰੀਬਨ ਸਵਾ ਕੁ ਨੌ ਵਜੇ ਦੇ ਅ, ਤਕਰੀਬਨ ਇੱਕ ਹੋਰ ਪੇਸ਼ੈਂਟ ਆਇਆ ਸੀਗਾ, ਜੋ ਕਿ ਅ, ਉਹ ਵੀ ਪ- ਉਸ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ ਸਨ of Girdhari Lal, age six thirty six year ਸੀਗੇ ਤੇ ਇਹ ਦੋਨੋਂ ਹੀ alleged history of gun shot as per their history ਦੇ ਸੀਗਾ।
ਇਹਨੂੰ ਇਹ ਹਿਮਾਚਲ ਦੱਸਣ ਦੇ ਆ ਕਿ ਹਿਮਾਚਲ ਦੇ ਆ, ਪਰ ਉਹਦੇ ਨਾਲ ਪੈਟਰੋਲ ਪੰਪ ਕੰਮ ਕਰਦੇ ਆ।
ਰੈਸਟੋਰੈਂਟ ਕੰਮ ਅ, ਕੰਮ ਊਧਨਵਾਲ ਪੰਪ ਤੇ ਕਰਦੇ ਸੀਗੇ ਤੇ ਰੈਜ਼ੀਡੈਂਟ ਦਾ ਨਹੀਂ, ਅ, ਉਹ ਪੈਟਰੋਲ ਪੰਪ ਓਨਰਸ ਨੂੰ ਨਹੀਂ ਪਤਾ ਹੋਊਗਾ।
ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ।
ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ। ਇਹਦੇ ਇੱਕ ਇਹ- ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ, ਇਹਦੇ ਗਨ ਸ਼ਾਟ ਇੰਜਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ, ਉਹ ਬ੍ਰੌਟ ਡੈਡ ਸੀਗਾ।
ਗੰਭੀਰ ਹਾਲਤ ਵੇਖਦਿਆਂ ਦੀ। ਰਵੀ ਕੁਮਾਰ ਦੇ ਹਾਲਾਤ ਕਿਦਾਂ ਦੇ ਜੀ?
ਥੋੜੀ ਸੀਰੀਅਸ ਹੀ ਲੱਗ ਰਹੀ ਹੈ, ਥੋੜੇ ਰੈਫਰ ਕਰਨਾ।
ਤੇ ਮੇਰਾ ਨਾਮ ਮੁਕੁਲ ਦੱਤਾ ਹੈ ਜੀ। ਮੈਂ ਕੱਲ੍ਹ ਸਵੇਰੇ ਆਪਣੇ ਘਰ ਪਾਠ ਕਰਦਾ ਪਿਆ ਸੀਗਾ ਤੇ ਮੈਨੂੰ ਧਾਮ ਵੱਲੋਂ ਫੋਨ ਆਇਆ ਸੀਗਾ ਕਿ ਇੱਦਾਂ ਦਾ ਸਵੇਰੇ ਚੋਰੀ ਹੋ ਗਈ ਹੈ ਜੀ। ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਤੇ ਮਾਤਾ ਰਾਣੀ ਦੇ ਭਗਵਾਨ ਸਾਰਿਆਂ ਦੇ, ਉਹ ਸਾਰੇ ਇਹਨਾਂ ਨੂੰ ਲੈ ਗਏ ਸੀਗੇ ਨਾਲ ਹੀ ਆਪਣੇ। ਨਾਲ ਹੀ ਸਾਡੇ ਇਹਦੇ ਵਿੱਚ ਕੈਸ਼ ਸੀਗਾ ਵੀ ਪੱਚੀ ਹਜ਼ਾਰ ਰੁਪਈਆ, ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ ਹਰ ਸਾਲ, ਅਤੇ ਉਹ ਵੀ ਚੋਰ ਲੈ ਗਏ ਆਪਣੇ ਨਾਲ ਹੀ। ਨਾਲ ਇੱਥੇ ਪਿੱਤਲ ਦੇ ਪਲੇਟਾਂ ਸੀਗੀਆਂ, ਘੰਟੀ ਸੀਗੀ, ਸ਼ੇਰ ਸੀਗੇ ਮਾਤਾ ਰਾਣੀ ਦੇ, ਉਹ ਵੀ ਨਾਲ ਲੈ ਗਏ।
ਘੰਟੇ ਵੀ
ਅੰਦਰ ਸਾਡੇ ਡੀ ਵੀ ਆਰ ਕੈਮਰੇ ਦੀ ਰਿਕਾਰਡਿੰਗ, ਉਹ ਵੀ ਨਾਲ ਲੈ ਗਏ ਆਪਣੇ। ਅੰਦਰ ਦੇਸੀ ਘਿਓ ਦੇ ਡੱਬੇ ਸੀਗੇ, ਸਾਡੇ ਇੱਥੇ ਅਖੰਡ ਜੋਤ ਜਗਦੀ ਹੈ ਚੌਵੀ ਘੰਟੇ, ਅਤੇ ਉਹ ਵੀ ਆਪਣੇ ਨਾਲ ਲੈ ਗਏ। ਅਤੇ ਅੰਦਰ ਰਸੋਈ 'ਚ ਜਿਹੜੇ ਗੈਸ ਦਾ ਬਰਨਰ ਹੁੰਦਾ, ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਛ।
ਕੁੱਲ ਕਿੰਨੀਆਂ ਮੂਰਤੀਆਂ ਹੈ?
ਕੁੱਲ ਅੱਠ ਨੌ ਮੂਰਤੀਆਂ ਸੀਗੀਆਂ ਜੀ।
ਤੇ ਤੇ ਕਿੰਨਾ ਕੁ weight ਹੋਏਗਾ ਇੱਕ ਮੂਰਤੀ ਦਾ?
ਇੱਕ ਦੋ ਢਾਈ ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ, ਪਿੱਤਲ ਦਾ ਭਾ ਭਾਰੀ ਹੈ ਜੀ।
ਭਾਰੀ ਤੇ ਗੁਰਜ?
ਗੁਰਜ ਉਹ ਵੀ ਅੱਧਾ ਕਿਲੋ ਦੇ ਹੋਣੇ ਜੀ, ਤਿੰਨ ਗੁਰਜ ਸੀਗੇ, ਦੋ ਸ਼ੇਰ ਸੀਗੇ, ਇੱਕ ਘੰਟੀ ਸੀਗੀ ਜੀ ਪਿੱਤਲ ਦੀ।
ਦੋ ਸ਼ੇਰ ਸੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਪਿੱਤਲ ਦੇ ਅਹ, ਮੂਰਤੀਆਂ ਔਰ ਸਮਾਨ ਕਿੰਨੇ ਕੁ ਦਾ ਹੋਏਗਾ?
ਪਿੱਤਲ ਦੀ ਮੂਰਤੀ ਲਾ ਲਓ ਤੁਸੀਂ ਪੰਜਾਹ ਸੱਠ ਹਜ਼ਾਰ ਦੇ ਅਪਰੋਕਸ, ਅਤੇ ਜਿਹੜੇ ਕੈਸ਼ ਆ ਵੀਹ ਪੱਚੀ ਹਜ਼ਾਰ ਰੁਪਈਆ ਉਹ।
ਮਤਲਬ ਲੱਖ ਕਰੋੜ ਰੁਪਏ ਦੇ ਕਰੀਬ ਚੋਰੀ ਕਰ।
ਹਾਂਜੀ, ਕਿਉਂਕਿ ਅੱਜ ਤੋਂ ਦੋ ਸਾਲ ਪਹਿਲੇ ਵੀ ਸਾਡੇ ਇੱਥੇ ਚੋਰੀ ਹੋਈ ਸੀਗੀ, ਉਦੋਂ ਵੀ ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਣਾ ਸੀਗਾ।
ਕੀ ਮੰਗ ਕੀ ਕਰਦੇ ਹੋ?
ਮ- ਮੰਗ ਇਹੀ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਦੇ ਜਿੱਥੇ ਕਰਦੇ ਆ ਇਹਨਾਂ, ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਪੁਲਿਸ ਨੂੰ ਮੌਕੇ 'ਤੇ ਕੰਪਲੇਂਟ ਕਰਤੀ ਸੀਗੀ ਜੀ, ਐਸ ਐਸ ਸਾਹਿਬ ਮੌਕੇ 'ਤੇ ਆ ਗਏ ਸੀਗੇ।
ਜੀ, ਮੇਰਾ ਨਾਂ ਸ਼ਮਾ ਹੈ ਤੇ ਗੁਰਦਾਸਪੁਰ ਧਾਮ ਤੋਂ ਹੀ ਬੋਲਦੇ ਪਏ ਹਾਂ, ਲਕਸ਼ਮੀ ਨਾਰਾਇਣ ਧਾਮ ਤੋਂ। ਤੇ ਭਈਆ ਅਸੀਂ ਸਾਡੇ ਇੱਥੇ ਧਾਮ 'ਚ ਸਵੇਰੇ ਅਸੀਂ ਆਏ ਹਾਂ ਅੱਠ ਵਜੇ ਜੋਤ ਜਗਾਉਣ ਵਾਸਤੇ। ਜਦੋਂ ਅਸੀਂ ਆਏ ਤੇ ਇੱਥੇ ਆਉਂਦਿਆਂ ਨੂੰ ਸਾਡੇ ਸਮਾ ਚੋਰੀ ਹੋ ਗਈ ਸਾਡੇ ਧਾਮ 'ਚ। ਸਾਡੇ ਧਾਮ ਦੀਆਂ ਅੱਠ ਮੂਰਤੀਆਂ ਤੇ ਅਹ, ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ। ਪਿੱਤਲ ਦੇ ਗੁਰਜ ਸੀਗੇ, ਪਿੱਤਲ ਦੀਆਂ ਪਲੇਟਾਂ, ਚਮਚੇ, ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਸੀ ਭਈਆ ਜੋ ਖੜਿਆ ਉਹਨਾਂ ਨੇ। ਤੇ ਬਾਕੀ ਉਹਨਾਂ ਨੇ ਪੇਟੀ ਖੋਲ੍ਹ ਕੇ ਉੱਤੇ ਪਿੱਤਲ ਦਾ ਜਿਹੜੀਆਂ ਜੋਤਾਂ ਅਸੀਂ ਅਹ, ਇਕੱਠੀਆਂ ਕੀਤੀਆਂ, ਉਹ ਸਮਾਨ ਲੈ ਕੇ ਗਏ ਭਈਆ। ਤੇ ਅਲਮਾਰੀ ਖੋਲ੍ਹ ਕੇ ਘਿਓ ਦੇ ਡੱਬੇ, ਅਲਮਾਰੀ ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਵੀ ਲੈ ਗਏ ਸਮਾਨ।
ਕੈਸ਼ ਵੀ ਸੀ ਕੋਈ?
ਹਾਂਜੀ, ਕੈਸ਼ ਵੀ ਹੈ ਭਈਆ, ਵੀਹ ਪੱਚੀ ਹਜ਼ਾਰ ਰੁਪਈਆ ਕੈਸ਼ ਵੀ ਹੈ।
ਕਿੰਨਾ ਕੈਸ਼ ਸੀ? ਉਹ ਕਿੱਥੇ ਪਿਆ ਹੈ?
ਉਹ ਹੈ ਇਹਦੇ ਵਿੱਚ ਪਿਆ ਦਾ ਇਹ ਗੱਲੇ ਦੇ ਵਿੱਚ।
ਅੱਛਾ, ਗੱਲ ਅਹ, ਮਤਲਬ ਦਾਨ ਦਾ ਪੈਸਾ।
ਹਾਂਜੀ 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 ਸੇਵਾ ਦਾ ਇਕੱਠਾ ਲੰਗਰ ਲਗਾਉਣਾ ਸੀ ਭਈਆ ਅਸੀਂ ਸ਼ਿਵਰਾਤਰੀ ਦਾ, ਸ਼ਿਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ ਤੇ ਉਹ ਸਾ- ਸੰਗਤ ਕੋਲੋਂ ਸਾਰੀ ਕੋ ਉਹ ਹਾਂਜੀ, ਉਹ ਸ- ਸੀੜੀਆਂ ਚੜ੍ਹ ਕੇ ਆਏ ਬੈਕ ਤੋਂ।
ਹਾਂ। ਕਿੱਧਰੋਂ ਆਏ ਤੁਹਾਨੂੰ ਬੈਕ ਤੇ ਕੀ ਹੈ?
ਬੈਗ ਦੇ ਨਾਲ ਇੱਕ ਖਾਲੀ ਪਲਾਟ ਹੈ ਤੇ ਨਾਲ ਹੀ ਸਾਈਡ ਉੱਪਰ ਚੜ੍ਹ ਕੇ ਉੱਪਰੋਂ ਦੀ ਆਏ ਜੀ।
ਖਾਲੀ ਪਲਾਟ ਵੱਲੋਂ ਚੜ੍ਹ ਕੇ ਆਏ ਵੀ ਆ। ਉਧਰ ਨੂੰ ਗਏ ਆ, ਸਾਰਾ ਸਮਾਨ ਭਰ ਕੇ ਬੋਰੀਆਂ 'ਚ ਲੈ ਕੇ ਗਏ ਵੀ।
ਪਹਿਲੇ ਵੀ ਇੱਥੇ ਚੋਰੀ ਹੋਈ?
ਪਹਿਲੇ ਵੀ ਚੋਰੀ ਹੋਈ, ਦੋ ਸਾਲ ਹੋਏ।
ਹਾਂਜੀ, ਪਹਿਲੇ ਵੀ ਹੋਈ, ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਵੀ ਆ। ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ।
ਤੇ ਕੈਮਰੇ ਕੈਮਰੇ ਲੱਗੇ ਹੋਏ ਆ?
ਤੇ ਕੈਮਰੇ ਉਹ ਤੋੜ ਗਏ, ਡੀਵੀਆਰ ਤੋੜ ਕੇ ਚਲੇ ਗਏ ਭਈਆ ਸਾਰੇ ਤੋੜ, ਨਾਲ ਹੀ ਲੈ ਗਏ ਉਹ।
ਕੈਮਰੇ ਲੱਗੇ, ਡੀ ਵੀ ਆਰ ਵੀ ਨਾਲ ਲੈ ਗਏ ਆਪਣੇ ਜੀ।